ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji Dera Rumi Bhucho Kalaan Bathinda ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਚੌਥੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਤਿੰਨ ਭਾਗਾਂ ਵਿੱਚੋਂ ਪੜ੍ਹੀਆਂ ਗਈਆਂ ਸਾਖੀਆਂ ਨੂੰ Rasik Vairagan ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸੋ ਆਓ ਸਾਖੀ ਸ਼ੁਰੂ ਕਰਦੇ ਹਾਂ। ਸਾਖੀ ਇੰਦਰ ਦੇਵਤਾ ਵੀ ਹੁਕਮ ਵਿੱਚ ਹੱਥ ਬੱਧੀ ਖੜਾ ਹੈ। ਸੁੰਦਰ ਸਿੰਘ ਨਾਲ ਬੀਤੀ ਸਾਖੀ। ਇੱਕ ਵਾਰ ਬਾਰਿਸ਼ ਨਾ ਪਈ। ਲੋਕ ਇਕੱਠੇ ਹੋ ਕੇ ਬਾਬਾ ਜੀ ਕੋਲ ਆ ਕੇ ਬੇਨਤੀ ਕਰਨ ਲੱਗੇ, ਪਾਤਸ਼ਾਹ, ਮੀਂਹ ਨਹੀਂ ਪੈਂਦਾ, ਕਿਰਪਾ ਕਰੋ। ਮੀਂਹ ਪਵੇਗਾ, ਪਹਿਲਾਂ ਸਾਡਾ ਇਹ ਤਲਾਬ ਪੁੱਟ ਦਿਓ। ਟਿੱਲੇ ਦੇ ਪਿੱਛੇ ਤਖਤਿਆਣਾ ਛੱਪੜ ਨੂੰ ਤਲਾਬ ਆਖਦੇ ਸਨ। ਲੋਕ ਸਤਵਚਨ ਕਹਿ ਕੇ ਚਲੇ ਗਏ। ਅਗਲੇ ਦਿਨ ਛੱਪੜ ਪੁੱਟਣ ਲੱਗ ਪਏ। ਅੱਧ ਤੋਂ ਅੱਧ ਪੁੱਟ ਕੇ ਲੋਕ ਆਰਾਮ ਕਰਨ ਲੱਗ ਪਏ ਅਤੇ ਸੁੰਦਰ ਸਿੰਘ ਬਾਬਾ ਜੀ ਕੋਲ ਆ ਗਿਆ। ਨਮਸਕਾਰ ਕੀਤੀ ਅਤੇ ਬੈਠ ਗਿਆ। ਬਾਬਾ ਜੀ ਨੇ ਬਚਨ ਕੀਤਾ, ਕਿਉਂ ਬਈ ਨੰਦੇ ਕਿਆ ਪੁੱਟ ਦਿੱਤਾ ਹੈ? ਸੁੰਦਰ ਸਿੰਘ ਕਹਿਣ ਲੱਗਾ, ਮਹਾਰਾਜ, ਕਿਉਂ ਸਾਡਾ ਮੱਥਾ ਮਰਵਾਉਂਦੇ ਹੋ? ਮੀਂਹ ਤਾਂ ਤੁਸੀਂ ਹੁਕਮ ਨਾਲ ਪਵਾ ਦੇਣਾ ਹੈ। ਹਜ਼ੂਰ ਨੇ ਹੱਸ ਕੇ ਵਚਨ ਕੀਤਾ, ਚੰਗਾ ਫਿਰ ਸ਼ਾਮ ਨੂੰ ਦੇਖਾਂਗੇ। ਆਪ ਜੀ ਬਚਨ ਕਰਕੇ ਕੋਠੜੀ ਅੰਦਰ ਜਾ ਬਿਰਾਜੇ। ਤਿੰਨ ਕੁ ਵਜੇ ਦਾ ਸਮਾਂ ਹੋਇਆ, ਮੀਂਹ ਪੈਣਾ ਸ਼ੁਰੂ ਹੋ ਗਿਆ। ਚਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ। ਮਹਾਂਪੁਰਖ ਸਰਬ ਕਲਾ ਸਮਰੱਥ ਅਕਾਲ ਪੁਰਖ ਨਾਲ ਇੱਕ ਰੂਪ, ਇੱਕ ਰੰਗ, ਇੱਕ ਸੁਰ ਹੁੰਦੇ ਹਨ। ਉਹ ਜੋ ਚਾਹੁੰਦੇ ਹਨ ਉਹੀ ਵਰਤਦਾ ਹੈ। ਸੰਤ, ਸਾਧ ਅਤੇ ਭਗਤ ਵਿੱਚ ਕੋਈ ਭਿੰਨਤਾ ਨਹੀਂ। ਇਹ ਸਾਰੇ ਪ੍ਰਭੂ ਦਾ ਰੂਪ ਹਨ, ਸਰਗੁਣ ਸਰੂਪ ਅਤੇ ਇੱਕੋ ਜੋਤ ਹਨ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਸਾਖੀ ਦਰਗਾਹੀ ਹੁਕਮ ਅਨੁਸਾਰ ਹੀ ਦਾਤਾਂ ਦਿੰਦੇ ਸਨ। ਘੁੱਕਰ ਸਿੰਘ ਦੇ ਜ਼ਬਾਨੀ। ਅਸਲ ਵਿੱਚ ਆਪੈ ਏਕ ਆਪ ਵਿਸਥਾਰ ਹੀ ਯਥਾਰਥ ਹੈ। ਇਸ ਹਾਲਤ ਵਿੱਚ ਤੁਮ ਤੈ ਭਿੰਨ ਨਹੀਂ ਕਿਛ ਹੋਏ, ਆਪਨ ਸੂਤ ਸਭ ਜਗਤ ਪਰੋਏ ਹੀ ਸਹੀ ਤੱਥ ਹੈ। ਪਰੰਤੂ ਸਭ ਜੀਵ ਹੁਕਮ ਨਹੀਂ ਬੁੱਝਦੇ, ਇਸ ਲਈ ਪਰਮ ਪਦਵੀ ਪ੍ਰਾਪਤ ਨਹੀਂ ਕਰ ਸਕਦੇ।
ਜੇ ਕਿਸੇ ਵਿਦਵਾਨ ਪੰਡਿਤ ਨੇ ਜਾਂ ਕਿਸੇ ਪੜ੍ਹੇ ਲਿਖੇ ਨੇ ਬਾਬਾ ਜੀ ਪਾਸ ਆਉਣਾ ਤਾਂ ਉਸ ਦੀ ਬੁੱਧੀ ਤੇ ਪਰਦਾ ਪਾ ਦੇਣਾ, ਤਾਂ ਕਿ ਜਿਸ ਉੱਪਰ ਕਿਰਪਾ ਦ੍ਰਿਸ਼ਟੀ ਦਾ ਦਰਗਾਹੀ ਹੁਕਮ ਨਾ ਹੋਵੇ, ਉਹ ਸਾਨੂੰ ਸਮਝ ਨਾ ਸਕੇ। ਉਸ ਨਾਲ ਟੇਢੇ ਵਿੰਗੇ ਬਚਨ ਕਰਨ ਲੱਗ ਜਾਣਾ, ਜਿਵੇਂ ਕਿਹੜੇ ਪਿੰਡ ਤੋਂ ਆਇਆ ਹੈ, ਕੀ ਨਾਮ ਹੈ, ਗੋਤ ਕੀ ਹੈ, ਪਿੰਡ ਵਿੱਚ ਕਿੰਨੇ ਜੱਟ ਹਨ, ਕਿੰਨੇ ਮਜ਼੍ਹਬੀ ਹਨ, ਉਹਨਾਂ ਦੇ ਘਰ ਕਿੰਨੇ ਹਨ, ਘਰ ਵਿੱਚ ਕਿੰਨੀਆਂ ਲਾਲਟੈਣਾਂ ਬੱਤੀਆਂ ਹਨ ਆਦਿ। ਉਸ ਨੇ ਚਲਾ ਜਾਣਾ, ਕਿਉਂਕਿ ਉਸ ਦੀ ਬੁੱਧੀ ਸਮਝਣ ਤੋਂ ਵੱਖ ਕਰ ਦੇਣੀ। ਕਈ ਵਾਰ ਬਾਣੀ ਵਿੱਚੋਂ ਪ੍ਰਮਾਣ ਦੇ ਕੇ ਐਸੀ ਵਿਚਾਰ ਕਰਨੀ ਕਿ ਅਸੀਂ ਹੈਰਾਨ ਰਹਿ ਜਾਣਾ। ਸਰਦਾਰ ਕੁੱਕਰ ਸਿੰਘ ਜੀ ਦੱਸਦੇ ਹਨ, ਤਾਂ ਸਾਨੂੰ ਪੱਟੀਆਂ ਮੰਗਣ ਪਿੰਡ ਵਿੱਚ ਭੇਜ ਦੇਣਾ, ਕਹਿਣਾ ਜਾਓ ਪੱਟੀਆਂ ਲੈ ਕੇ ਆਓ, ਝੁੱਗੀ ਬਣਾਉਣੀ ਹੈ, ਸੰਗਤ ਭਿੱਜਦੀ ਹੈ। ਸੁੰਦਰ ਸਿੰਘ ਨੇ ਇੱਕ ਵਾਰ ਹੱਸਦੇ ਕਹਿ ਦਿੱਤਾ, ਬਾਬਾ ਜੀ, ਤੁਹਾਡੇ ਕੋਲ ਰਾਜੇ ਮਹਾਰਾਜੇ ਸੇਠ ਆਉਂਦੇ ਹਨ, ਇੱਥੇ ਚਾਰ ਇੱਟਾਂ ਲਾ ਕੇ ਕੋਠਾ ਨਹੀਂ ਪਵਾਈਦਾ। ਅੰਤਰਜਾਮੀ ਮਹਾਂਪੁਰਖਾਂ ਨੇ ਬਚਨ ਕਰਨਾ, ਦੇਖੇਂਗਾ ਨੰਦੇ ਕਿਆ, ਤੂੰ ਚਾਰ ਇੱਟਾਂ ਕਹਿੰਦਾ ਹੈ, ਇੱਥੇ ਲੱਖਾਂ ਹੀ ਲੱਗ ਜਾਣਗੀਆਂ। ਸੋ ਅੱਜ ਉਹ ਬਚਨ ਸੱਚ ਹੋ ਰਿਹਾ ਹੈ। ਡੇਰੇ ਅੰਦਰ ਲੱਖਾਂ ਕਰੋੜਾਂ ਹੀ ਇੱਟਾਂ ਲੱਗ ਰਹੀਆਂ ਹਨ। ਬਾਬਾ ਜੀ ਨੇ ਜੋ ਬਚਨ ਕੀਤੇ, ਸੁੱਤੇ ਸਿੱਧ ਕੀਤੇ ਜਾਂ ਹੱਸਦਿਆਂ ਨੇ ਕੀਤੇ, ਭਾਵੇਂ ਨਾਰਾਜ਼ਗੀ ਵਾਲੇ ਅੰਦਾਜ਼ ਵਿੱਚ ਕੀਤੇ, ਸੱਚ ਹੋ ਰਹੇ ਹਨ। ਅੱਜ ਪ੍ਰਤੱਖ ਹੋ ਕੇ ਵਰਤ ਰਹੇ ਹਨ। ਉਪਰੋਕਤ ਪ੍ਰਸੰਗਾਂ ਦਾ ਵੇਰਵਾ ਸਰਦਾਰ ਕੁੱਕਰ ਸਿੰਘ ਅਕਾਲੀ ਬਜ਼ੁਰਗ ਬਾਬਾ ਜੀ ਦੇ ਸੇਵਾਦਾਰ ਦੀ ਜ਼ਬਾਨੀ ਹੈ, ਜੋ ਹੁਣ ਵੀ ਮੌਜੂਦ ਹਨ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਅਗਲੀ ਸਾਖੀ। ਦੁੱਧ ਤਾਂ ਪੁੱਤਾਂ ਪੋਤਿਆਂ ਤੱਕ ਨਹੀਂ ਕਦੇ ਫਟੇਗਾ। ਹਰਨਾਮ ਸਿੰਘ ਮੋੜੀ ਗੱਡ ਨਾਲ ਬੀਤੀ ਸਾਖੀ। ਗੁਰਮਤਿ ਅਨੁਸਾਰ ਸੰਸਾਰ ਦੇ ਸਾਰੇ ਸੁੱਖ ਵਾਹਿਗੁਰੂ ਵੱਲੋਂ ਮਨੁੱਖ ਲਈ ਮਹਾਨ ਬਖਸ਼ਿਸ਼ਾਂ ਹਨ। ਸੰਸਾਰ ਭਰ ਦੇ ਅਧਿਆਤਮੀ ਜੀਵ, ਰੱਬ ਦੀ ਹੋਂਦ ਤੇ ਵਿਸ਼ਵਾਸ ਰੱਖਣ ਵਾਲੇ ਮਹਾਂਪੁਰਖ ਸਮੁੱਚੇ ਤੌਰ ਤੇ ਇਸ ਸਿਧਾਂਤ ਤੇ ਪੁੱਜੇ ਹਨ ਕਿ ਹਰ ਮਨੁੱਖ ਜਾਂ ਜੀਵ ਮਾਤਰ ਅਨਾਦਿ ਕਾਲ ਤੋਂ ਜਨਮ ਮਰਨ ਦੇ ਗੇੜ ਵਿੱਚ ਪਿਆ ਹੋਇਆ ਹੈ।
ਅਤੇ ਅਨੰਤ ਕਾਲ ਦੀ ਤਰਫ ਜਾ ਰਿਹਾ ਹੈ। ਇਸ ਜਨਮ ਮਰਨ ਤੋਂ ਰਹਿਤ ਹੋਣ ਦਾ ਤਰੀਕਾ ਈਸ਼ਵਰ ਦੀ ਪ੍ਰਾਪਤੀ ਹੈ ਤੇ ਈਸ਼ਵਰ ਦੀ ਪ੍ਰਾਪਤੀ ਹੁੰਦੀ ਹੈ ਮਹਾਂਪੁਰਖਾਂ ਦੀ, ਸੰਤਾਂ ਦੀ, ਸਾਧੂਆਂ ਦੀ ਸੰਗਤ ਨਾਲ। ਜੇ ਦੁਨਿਆਵੀ ਜੁਗਤ ਵੀ ਵਰਤਣੀ ਹੋਵੇ ਤਾਂ ਵੀ ਸਾਧੂ ਦਾ ਬਚਨ ਹੋਣਾ ਮਹਾਨ ਸ਼ਕਤੀਮਾਨ ਹੁੰਦਾ ਹੈ। ਮਹਾਂਪੁਰਖਾਂ ਦੀ ਰਚਨਾ ਵਿੱਚੋਂ ਪ੍ਰਗਟ ਹੋਇਆ ਇੱਕ ਇੱਕ ਸ਼ਬਦ ਸੋਨੇ ਤੇ ਸੁਹਾਗੇ ਵਰਗਾ ਅਸਰ ਕਰਦਾ ਹੈ, ਕਿਉਂਕਿ ਉਹ ਸ਼ਬਦ ਨਿਰੰਕਾਰੀ ਜੋਤ ਦਾ ਮੁਖਾਤਿਬ ਕੀਤਾ ਹੁੰਦਾ ਹੈ। ਇਸੇ ਹੀ ਤਰ੍ਹਾਂ ਬਾਬਾ ਜੀ ਮਹਾਰਾਜ ਨੇ ਕਿਸੇ ਵੀ ਅੰਦਾਜ਼ ਵਿੱਚ ਕੋਈ ਸ਼ਬਦ ਮੁਖੋਂ ਉਚਾਰਨ ਕੋਈ ਸ਼ਬਦ ਮੁਖੋਂ ਉਚਾਰਨਾ ਸੱਤ ਹੋ ਜਾਣਾ। ਸਰਵਣ ਸਿੰਘ ਮੌੜੀ ਗੱਡ ਦਾ ਪਿਤਾ ਹਰਨਾਮ ਸਿੰਘ, ਜਿਨ੍ਹਾਂ ਨੂੰ ਮੌੜੀ ਗੱਡ ਅੱਲ ਪੈਂਦੀ ਹੈ, ਬਾਬਾ ਜੀ ਦੀ ਹਜ਼ੂਰੀ ਅੰਦਰ ਦੁੱਧ ਲੈ ਕੇ ਆਇਆ ਕਰਦਾ ਸੀ। ਅਚਾਨਕ ਇਸ ਦਾ ਲਿਆਂਦਾ ਦੁੱਧ ਫਟਣਾ ਸ਼ੁਰੂ ਹੋ ਗਿਆ। ਹਰਨਾਮ ਸਿੰਘ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਮਹਾਰਾਜ, ਸਾਡਾ ਕਾੜ੍ਹਨੀ ਦਾ ਦੁੱਧ ਹਰ ਰੋਜ਼ ਫਟ ਜਾਂਦਾ ਹੈ। ਹਜ਼ੂਰ ਪ੍ਰਸੰਨਤਾ ਵਿੱਚ ਸਨ, ਮੁਸਕਰਾ ਕੇ ਬਚਨ ਕੀਤਾ, ਇਹ ਕੋਈ ਵੱਡੀ ਗੱਲ ਹੈ, ਜਾ ਪੁੱਤਾ, ਜਾ ਪੁੱਤਰਾਂ ਪੋਤਰਿਆਂ ਤੱਕ ਦੁੱਧ ਨਹੀਂ ਫਟੇਗਾ। ਬਚਨ ਸੱਤ ਹੈ। ਸਰਵਣ ਸਿੰਘ ਦੇ ਪਰਿਵਾਰ ਵਿੱਚ ਉਸ ਦਿਨ ਤੋਂ ਬਾਅਦ ਕਦੇ ਦੁੱਧ ਨਹੀਂ ਫਟਿਆ। ਅਗਲੀ ਸਾਖੀ ਕੁੰਡਾ ਸਿੰਘ ਨਾਲ ਬੀਤੀ। ਹੁਕਮ ਅਚਰਜ ਹੈ, ਪਰ ਹੁਕਮ ਵਿੱਚ ਤੁਰਿਆਂ ਹੀ ਇਸ ਦੀ ਪਛਾਣ ਹੁੰਦੀ ਹੈ। ਗੁਰੂ ਦੇ ਹਵਾਲੇ ਪੂਰਨ ਤੌਰ ਤੇ ਹੋ ਕੇ ਆਪਣੇ ਆਪ ਨੂੰ ਖਤਮ ਹੀ ਕਰ ਦੇਣਾ ਚਾਹੀਦਾ ਹੈ। ਅਰਥਾਤ ਹਥਿਆਰ ਬਣ ਕੇ ਜਿਵੇਂ ਉਹ ਚਲਾਏ ਤਿਵੇਂ ਤਿਵੇਂ ਚੱਲਣਾ ਹੁੰਦਾ ਹੈ। ਜੋ ਵੀ ਉਹ ਹੁਕਮੀ ਬੰਦਾ ਬੋਲਦਾ ਹੈ ਗਿਆਨ ਹੈ, ਜੋ ਵੇਖਦਾ ਹੈ ਧਿਆਨ ਹੈ, ਜੋ ਸੁਣਦਾ ਹੈ ਉਹ ਨਾਮ ਹੈ। ਪਰ ਜੇ ਇਸ ਦੀ ਉਲੰਘਣਾ ਕਰੀ ਜਾਵੇ ਤਾਂ ਦੁੱਖ ਕਸ਼ਟ ਦੀ ਆਮਦ ਹੋਵੇਗੀ। ਜਿਵੇਂ ਕੁੰਡਾ ਸਿੰਘ ਜੋ ਬਾਬਾ ਜੀ ਦੇ ਦਰਸ਼ਨਾਂ ਲਈ ਆਇਆ ਕਰਦਾ ਸੀ, ਹੁਕਮ ਤੋਂ ਮੁਨਕਰ ਹੋਇਆ। ਦੀਵਾਲੀ ਵਾਲੇ ਦਿਨ ਲੋਕ ਸਿਵਿਆਂ ਵਿੱਚ ਦੀਵੇ ਰੱਖਦੇ ਸਨ। ਦੀਵਾਲੀ ਦੀ ਰਾਤ ਹੋਈ, ਕੁੰਡਾ ਸਿੰਘ ਬਾਬਾ ਜੀ ਕੋਲ ਹਾਜ਼ਰ ਸੀ। ਲੋਕਾਂ ਨੇ ਸੀਵਿਆਂ ਵਿੱਚ ਦੀਵੇ ਰੱਖੇ। ਹਜ਼ੂਰ ਨੇ ਕੁੰਡਾ ਸਿੰਘ ਨੂੰ ਹੁਕਮ ਦਿੱਤਾ ਕਿ ਕੁੰਡਾ ਸਿੰਘ ਜਾ, ਜਾ ਕੇ ਤੂੰ ਮਿੱਟੀ ਪਾ ਕੇ ਦੀਵੇ ਬੁਝਾ ਦੇ। ਉਸ ਨੇ ਹੁਕਮ ਮੰਨਣ ਤੋਂ ਇਨਕਾਰ ਕਰ ਦਿੱਤਾ।
ਹਜ਼ੂਰ ਨੇ ਫਿਰ ਕਿਹਾ, ਪਰ ਉਸ ਨੇ ਪਰਵਾਹ ਨਾ ਕੀਤੀ। ਆਖਿਰ ਬਾਬਾ ਜੀ ਨੇ ਸਹਿ ਸੁਭਾਅ ਹੀ ਬਚਨ ਕਰ ਦਿੱਤਾ, ਲਹਿ ਗਿਆ ਨਾਮ ਜਗ ਤੋਂ। ਜਿਸ ਸਮੇਂ ਇਹ ਵਚਨ ਹੋਇਆ, ਉਸ ਸਮੇਂ ਕੁੰਡਾ ਸਿੰਘ ਦਾ ਕਾਰੋਬਾਰ ਬਹੁਤ ਚੰਗਾ, ਜ਼ਮੀਨ, ਮਾਲ, ਧਨ ਤੇ ਪਰਿਵਾਰ ਵਿੱਚ ਕੋਈ ਕਮੀ ਨਹੀਂ ਸੀ। ਆਪ ਵੀ ਜਿਸਮਾਨੀ ਤੌਰ ਤੇ ਤਕੜਾ ਸੀ, ਪਰ ਅੱਜ ਉਸ ਦੀ ਕੋਈ ਨਿਸ਼ਾਨੀ ਨਹੀਂ ਰਹੀ। ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਦੇ। ਉਪਰੋਕਤ ਦੋਨੋਂ ਪ੍ਰਸੰਗ ਸਰਦਾਰ ਸਰਵਣ ਸਿੰਘ ਮੋੜੀਗੱਢ ਤੋਂ ਮਿਲੀ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਬਾਬਾ ਧਿਆਨ ਦਾਸ ਜੀ ਤੇ ਮਿਹਰਾਂ ਕਰਨੀਆਂ। ਭਇਓ ਕਿਰਪਾਲ ਸਤਸੰਗ ਮਿਲਾਇਆ, ਬੁਝੀ ਤਪਤ ਘਰੈ ਪਿਰ ਪਾਇਆ। ਪੂਰਬਲੇ ਕਰਮਾਂ ਸਦਕਾ ਹੀ ਇਨਸਾਨ ਸਾਧ ਸੰਗਤ ਦੀ ਮਾਲਾ ਦਾ ਮਣਕਾ ਬਣ ਕੇ ਉਸ ਅੰਦਰ ਪਰੋਇਆ ਜਾਂਦਾ ਹੈ, ਕਿਉਂਕਿ ਗੁਰਬਾਣੀ ਅੰਦਰ ਸਾਧ ਸੰਗਤ ਸਤਸੰਗ ਨੂੰ ਹੀ ਸ੍ਰੇਸ਼ਟ ਪਦਵੀ ਦਿੱਤੀ ਹੈ। ਅੱਧੀ ਤੋਂ ਵੀ ਅੱਧੀ ਘੜੀ ਵੀ ਸਾਧੂ ਦੀ ਸੰਗਤ ਅਹਿਮ ਮਹੱਤਤਾ ਰੱਖਦੀ ਹੈ। ਜਿਨ੍ਹਾਂ ਨੇ ਨਾਮ ਸਿਮਰਿਆ ਹੈ, ਸਤਸੰਗ ਕੀਤਾ ਹੈ, ਉਹ ਹਰੀ ਦੇ ਦਰ ਤੇ ਸੁਰਖਰੂ ਹਨ। ਰਿਸ਼ੀਆਂ, ਮੁਨੀਆਂ, ਗੁਰੂਆਂ ਤੇ ਅਵਤਾਰਾਂ ਨੇ ਵੱਖ-ਵੱਖ ਰਸਤੇ ਦਿਖਾਏ ਹਨ, ਪਰ ਮੰਜ਼ਿਲ ਤੈਅ ਕਰਕੇ ਪਹੁੰਚਣਾ ਇੱਕੋ ਮੁਕਾਮ ਤੇ ਹੈ। ਜਿਹੜੀ ਵੀ ਸਾਧਨਾ ਕਰਨ ਵਾਲੇ ਬਾਬਾ ਜੀ ਦੀ ਸਰੋਤ ਸੁਣ ਕੇ ਜਾਂ ਕਿਸੇ ਕੁਦਰਤੀ ਪ੍ਰੇਰਣਾ ਦੇ ਸਦਕੇ ਚਰਨਾਂ ਵਿੱਚ ਆਏ, ਬਾਬਾ ਜੀ ਨੇ ਸਭ ਦੀ ਦੁਨਿਆਵੀ ਜਾਂ ਪਰਮਾਰਥ ਦੀ ਤ੍ਰਿਸ਼ਨਾ ਪੂਰੀ ਕੀਤੀ। ਗ੍ਰਹਿਸਤੀ ਤਾਂ ਹਰ ਵੇਲੇ ਮਾਇਕ ਪਦਾਰਥਾਂ ਦੀ ਲਾਲਸਾ ਵਿੱਚ ਖੱਚਤ ਰਹਿੰਦਾ ਹੈ, ਪਰ ਜਪ ਤਪ ਕਰਨ ਵਾਲੇ ਤਿਆਗੀ, ਪੰਜਾਂ ਤੱਤਾਂ ਤੋਂ ਰਹਿਤਨਾਮਾ ਲਿਖਵਾ ਕੇ ਆਏ ਭਗਤ ਜਨ ਇਹਨਾਂ ਸੰਸਾਰਿਕ ਕਾਮਨਾਵਾਂ ਤੋਂ ਉੱਚੇ ਹੁੰਦੇ ਹਨ। ਇਸ ਤਰ੍ਹਾਂ ਦੇ ਜਪੀ ਤਪੀ ਤਿਆਗੀ ਪੁਰਸ਼ ਬਾਬਾ ਧਿਆਨ ਦਾਸ ਜੀ ਹਜ਼ੂਰ ਦੀ ਸਰਪ੍ਰਸਤੀ ਵਿੱਚ ਆਏ। ਇਹਨਾਂ ਦਾ ਜਨਮ ਦਲ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ ਵਿੱਚ ਹੋਇਆ, ਪਰ ਆਪ ਛੋਟੀ ਅਵਸਥਾ ਵਿੱਚ ਹੀ ਪਟਿਆਲੇ ਰਹਿਣ ਲੱਗ ਪਏ ਸਨ। ਪੁਰਾਣੇ ਕਿਲ੍ਹੇ ਦੇ ਪੱਛਮ ਵਾਲੇ ਪਾਸੇ ਇਹਨਾਂ ਦਾ ਅਸਥਾਨ ਹੈ, ਜਿਸ ਨੂੰ ਟੋਭਾ ਬਾਬਾ ਧਿਆਨਾ ਦੇ ਨਾਮ ਨਾਲ ਪੁਕਾਰਿਆ ਜਾਂਦਾ ਹੈ। ਇਹ ਅੱਖਰ ਇੱਕ ਬੋਹੜ ਉੱਤੇ ਉਕਰੇ ਹੋਏ ਹਨ। ਇਹ ਹਠ ਯੋਗ ਦੀ ਸਾਧਨਾ ਕਰਨ ਵਾਲੇ ਸਾਧੂ ਸਨ। ਗਰਮੀਆਂ ਵਿੱਚ ਧੂਣੀਆਂ ਤਾਪਣੀਆਂ, ਸਰਦੀ ਅੰਦਰ ਜਲ ਧਾਰਾ ਕਰਨਾ ਇਹਨਾਂ ਦਾ ਅਸਲੀ ਮਨੋਰਥ ਸੀ।
ਜਿਸ ਸਮੇਂ ਕਿਸੇ ਮਾਈ ਭਾਈ ਨੇ ਮਨ ਵਿੱਚ ਪੁੱਤਰ ਦੀ ਕਾਮਨਾ ਕਰਕੇ ਦਰਸ਼ਨ ਕਰਨ ਆਉਣਾ ਤਾਂ ਆਪ ਜੀ ਨੇ ਬਚਨ ਕਰਨਾ, ਕੂਰਾ ਲੈ ਲਓ ਕੂਰਾ। ਆਮ ਸੰਗਤ ਕਰਨ ਵਾਲਿਆਂ ਨੂੰ ਪਤਾ ਸੀ, ਉਹਨਾਂ ਅੱਗੇ ਹੋ ਕੇ ਝੋਲੀ ਕਰਨੀ ਤਾਂ ਦਾਤ ਝੋਲੀ ਵਿੱਚ ਪੈ ਜਾਣੀ, ਪੁੱਤਰਾਂ ਦੀ ਦਾਤ ਵੀ ਮਿਲ ਜਾਣੀ। ਬਚਨ ਕਰਦੇ ਸਨ, ਇੱਕ ਕੂਰਾ ਦੋ ਕੂਰੇ। ਅਭਿਲਾਸ਼ੀ ਨੇ ਜਿਹੋ ਜਿਹੀ ਮੰਗ ਕਰਨੀ ਮਿਲ ਜਾਂਦੀ ਸੀ। ਕਿਸੇ ਸਮੇਂ ਕਠਿਨ ਸਾਧਨਾ ਕਰਦਿਆਂ ਸਰੀਰ ਨੂੰ ਰੋਗ ਹੋ ਗਿਆ। ਰੋਗ ਹੋਣ ਕਰਕੇ ਸਾਧਨਾ ਵਿੱਚ ਰੁਕਾਵਟ ਆ ਗਈ, ਜਪ ਤਪ ਨਿਤਨੇਮ ਨਾ ਹੋ ਸਕਿਆ। ਵੇਖਣ ਵਾਲੇ ਲਈ ਸਾਧਨਾ ਕਰਨੀ ਔਖੀ ਲੱਗਦੀ ਹੈ, ਪਰ ਕਰਨ ਵਾਲਿਆਂ ਨੂੰ ਉਸ ਵਿੱਚੋਂ ਆਨੰਦ ਆਉਂਦਾ ਹੈ। ਬਾਬਾ ਧਿਆਨਾ ਜੀ ਨੂੰ ਜਦੋਂ ਰਸ ਨਾ ਆਇਆ ਤਾਂ ਮਨ ਉਚਾਟ ਹੋ ਗਿਆ, ਨਾਲ ਹੀ ਬਿਰਤੀ ਦੀ ਚੜ੍ਹਾਈ ਖਤਮ ਹੋ ਗਈ। ਉਹਨਾਂ ਦੇ ਚਾਰ ਸੇਵਕ ਚਾਰ ਪਹੀਆਂ ਵਾਲੀਆਂ ਗੱਡੀ ਵਿੱਚ ਪਾ ਕੇ ਬਾਬਾ ਜੀ ਕੋਲ ਲੈ ਆਏ। ਜਿਸ ਸਮੇਂ ਟਿੱਲੇ ਉੱਪਰ ਲੈ ਕੇ ਗਏ, ਹਜ਼ੂਰ ਨੇ ਮਿਹਰ ਦੀ ਝਾਤ ਪਾਈ ਤਾਂ ਬਾਬਾ ਧਿਆਨਾ ਜੀ ਬਚਨ ਕਰਨ ਤੇ ਸੁਣਨ ਲੱਗ ਪਏ। ਹਜ਼ੂਰ ਨੇ ਅਸ਼ੀਰਵਾਦ ਅਤੇ ਸਿੱਖਿਆ ਦਿੱਤੀ। ਸਰੀਰ ਤੰਦਰੁਸਤ ਤੇ ਸਮਰੱਥ ਹੋ ਗਿਆ। ਜਪ ਤਪ ਨਿਰੰਤਰ ਚਾਲੂ ਹੋ ਗਿਆ। ਆਪ ਪਟਿਆਲੇ ਵਾਪਸ ਚਲੇ ਗਏ। ਮਨ ਦੀ ਹਾਲਤ ਐਸੀ ਬਣ ਗਈ ਕਿ ਆਪ ਬਹੁਤਾ ਸਮਾਂ ਚੁੱਪ ਰਹਿਣ ਲੱਗ ਪਏ ਅਤੇ ਅਵਧੂਤ ਬਿਰਤੀ ਵਿੱਚ ਲੀਨ ਹੋਏ, ਕੱਪੜੇ ਤੋਂ ਵੀ ਬੇਪਰਵਾਹ ਰਹਿੰਦੇ। ਕਿਸੇ ਸਮੇਂ ਇੱਕ ਸਰਦਾਰ ਨੇ ਇਹਨਾਂ ਦੀ ਬੇਅਦਬੀ ਕੀਤੀ ਸੀ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਹਜ਼ੂਰ ਨੇ ਉਪਰੋਕਤ ਪੰਕਤੀ ਤੇ ਆਧਾਰਿਤ ਕੌਤਕ ਕਿਵੇਂ ਵਰਤਾਇਆ, ਇਹ ਪ੍ਰਸੰਗ ਅੱਗੇ ਦਰਸਾਇਆ ਜਾਵੇਗਾ। ਇਹ ਪ੍ਰਸੰਗ ਭਾਈ ਨਰੈਣ ਸਿੰਘ ਬੀਬੀ ਨਗਰ ਵਾਲਿਆਂ ਤੋਂ ਪ੍ਰਾਪਤ ਹੋਇਆ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਪਿਆਰਿਓ, ਇਸ ਚੈਨਲ ਵਿੱਚ Baba MahaHarnam Singh Ji ਦੀ ਜੀਵਨੀ ਤੋਂ ਇਲਾਵਾ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਰਚਨਾ ਸੰਤ ਗਾਥਾ ਅਤੇ ਪਰਮ ਪਾਰਸ ਵੀ ਪੜ੍ਹੀਆਂ ਗਈਆਂ ਹਨ, ਜਿਨ੍ਹਾਂ ਨੂੰ ਕਿ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਸਾਧ ਸੰਗਤ ਵਿੱਚ ਕੀਤੇ ਗਏ ਕੀਰਤਨ ਵੀ ਪਲੇਲਿਸਟ ਵਿੱਚ ਪਾ ਦਿੱਤੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।